ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਮੇਰੇ ਚੈਨਲ Punjabi zaika ਤੇ ਸਵਾਗਤ ਹੈ। ਸੋ ਅੱਜ ਆਪਾਂ ਬਣਾਵਾਂਗੇ Mojito. ਮੈਂ ਤੁਹਾਨੂੰ ਇਸ ਵੀਡੀਓ ਵਿੱਚ ਤਿੰਨ ਟਾਈਪ ਦੇ Mojito ਬਣਾਉਣਾ ਸਿਖਾਵਾਂਗੀ। ਇਹ ਬਹੁਤ ਹੀ ਈਜ਼ੀਲੀ ਢੰਗ ਨਾਲ ਤੁਸੀਂ ਆਪਣੇ ਘਰੇ ਬਣਾ ਕੇ ਤਿਆਰ ਕਰ ਸਕਦੇ ਹੋ ਤੇ ਬਣਦੇ ਵੀ ਬਹੁਤ ਹੀ ਟੇਸਟੀ ਨੇ। ਹੁਣ ਗਰਮੀਆਂ ਦਾ ਸੀਜ਼ਨ ਹੈ ਤੇ ਆ refreshing drinks ਤੁਸੀਂ ਜ਼ਰੂਰ ਘਰੇ ਬਣਾ ਕੇ ਆਪਣੇ ਟਰਾਈ ਕਰਿਓ ਤੇ ਤੁਸੀਂ ਆਪਣੇ ਫਰੈਂਡਸ ਨੂੰ, ਫੈਮਿਲੀ ਮੈਂਬਰਸ ਨੂੰ ਬਣਾ ਕੇ ਖੁਸ਼ ਕਰ ਸਕਦੇ ਹੋ। ਤੁਹਾਡੇ ਘਰੇ ਕੋਈ ਓਕੇਜ਼ਨ ਹੋਵੇ ਤਾਂ ਤੁਸੀਂ ਇਹ ਰਿਫਰੈਸ਼ਮੈਂਟ Drink ਉਹਨਾਂ ਨੂੰ ਸਰਵ ਕਰ ਸਕਦੇ ਹੋ। ਚਲੋ ਹੁਣ ਅਸੀਂ ਆਪਣੀ ਅੱਜ ਦੀ ਰੈਸਪੀ ਸ਼ੁਰੂ ਕਰਦੇ ਹਾਂ। ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ। ਸਭ ਤੋਂ ਪਹਿਲਾਂ ਕਰਨਾ ਅਸੀਂ ਆਪਣੇ ਗਲਾਸਿਸ ਨੂੰ ਡੈਕੋਰੇਟ। ਗਲਾਸਿਸ ਨੂੰ ਡੈਕੋਰੇਟ ਕਰਨ ਲਈ ਇੱਥੇ ਮੈਂ ਲਿੱਤੀ ਹੈ 2 ਚਮਚ ਭਰ ਕੇ ਸ਼ੂਗਰ ਦੀ। ਸ਼ੂਗਰ ਨੂੰ ਮੈਂ ਚੰਗੀ ਤਰ੍ਹਾਂ ਕ੍ਰਸ਼ ਕਰ ਲਿਆ ਸੀਗਾ। ਤੁਸੀਂ ਇਸ ਨੂੰ ਪਾਊਡਰ ਫਾਰਮ ਵਿੱਚ ਨਹੀਂ ਰੱਖਣਾ ਹੈ, ਮੀਡੀਅਮ ਕ੍ਰਸ਼ ਕਰਨਾ ਹੈ, ਥੋੜ੍ਹੇ ਥੋੜ੍ਹੇ ਵਿੱਚ ਦਾਣੇ ਰਹਿਣੇ ਚਾਹੀਦੇ ਨੇ। ਇੱਥੇ ਮੈਂ ਲਏ ਹੈ 2 ਚਮਚ ਕਰਸ਼ਡ ਸ਼ੂਗਰ। ਇਸ ਨੂੰ ਅਸੀਂ ਚੰਗੀ ਤਰ੍ਹਾਂ ਪਲੇਟ ਸਪਰੈਡ ਕਰ ਦੇਣਾ ਹੈ ਤੇ ਇਸ ਦੇ ਉੱਪਰ ਅਸੀਂ ਪਾਵਾਂਗੇ ਅੱਧਾ ਚਮਚ ਭਰ ਕੇ ਚਾਟ ਮਸਾਲਾ ਤੇ ਨਾਲ ਹੀ ਅਸੀਂ ਇਸ ਦੇ ਉੱਪਰ ਪਾ ਦੇਣਾ ਹੈ ਚਮਚ ਦਾ ਚੌਥਾ ਹਿੱਸਾ ਕਾਲਾ ਨਮਕ। ਤੇ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਣੀ ਹੈ ਫੁੱਲ ਕਲਰਿੰਗ ਅੱਧਾ ਚਮਚ ਲਾਲ ਕਸ਼ਮੀਰੀ ਮਿਰਚ, ਰੈੱਡ ਕਸ਼ਮੀਰੀ ਪਾਊਡਰ ਦਾ। ਤੇ ਇਸ ਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰਕੇ ਚੰਗੀ ਤਰ੍ਹਾਂ ਅਸੀਂ ਇਸ ਨੂੰ ਪਲੇਟ ਦੇ ਵਿੱਚ ਸਪਰੈਡ ਕਰ ਦੇਣਾ ਹੈ। ਸਪਰੈਡ ਤਾਂ ਕਰਨਾ ਹੈ ਕਿਉਂਕਿ ਅਸੀਂ ਇਸ ਨੂੰ ਗਲਾਸਿਸ ਦੇ ਉੱਤੇ ਲਗਾਉਣਾ ਹੈ। ਇਸ ਨੂੰ ਚੰਗੀ ਤਰ੍ਹਾਂ ਸਪਰੈਡ ਨਹੀਂ ਕਰਾਂਗੇ ਫਿਰ ਚੰਗੀ ਤਰ੍ਹਾਂ ਗਲਾਸਿਸ ਦੇ ਸਾਡੇ ਕੋਟ ਨਹੀਂ ਹੋਵੇਗੀ। ਇੱਥੇ ਮੈਨੂੰ ਥੋੜ੍ਹੀ ਜਿਹੀ ਕਸ਼ਮੀਰੀ ਮਿਰਚ ਘੱਟ ਲੱਗ ਰਹੀ ਸੀਗੀ ਤਾਂ ਮੈਂ ਥੋੜ੍ਹੀ ਜਿਹੀ ਹੋਰ ਪਾ ਦਿੱਤੀ ਕਲਰ ਲਈ। Mojito ਲਈ ਮੈਂ ਆਹ ਵਾਲੇ ਗਲਾਸਿਸ ਲੈ ਰਹੀ ਹਾਂ। ਇਹ ਗਲਾਸਿਸ ਮੈਨੂੰ ਸੂਟੇਬਲ ਲੱਗ ਰਹੇ ਸੀਗੇ। ਤੇ ਸਭ ਤੋਂ ਪਹਿਲਾਂ ਆਪਣੀ ਅਸੀਂ ਗਲਾਸ ਦੀ ਐਜ ਤੇ ਲਗਾਉਣਾ ਹੈ ਲੈਮਨ ਜੂਸ। ਨਿੰਬੂ ਨੂੰ ਅਸੀਂ ਚੰਗੀ ਤਰ੍ਹਾਂ ਸਕਵੀਜ਼ ਕਰਨਾ ਹੈ ਆਪਣੇ ਗਲਾਸ ਦੀ ਐਜਿਸ ਤੇ, ਤਾਂ ਜੋ ਜਿਹੜੀ ਸਾਡੀ ਕੋਟਿੰਗ ਹੈ ਇਸ ਤੇ ਚੰਗੀ ਤਰ੍ਹਾਂ ਕੋਟ ਹੋ ਜਾਵੇ। ਹੁਣ ਅਸੀਂ ਆਪਣੀ ਲੈਮਨ ਜੂਸ ਨੂੰ ਚੰਗੀ ਤਰ੍ਹਾਂ ਲਗਾ ਲਿਆ ਗਲਾਸ ਦੀ ਐਜ ਤੇ। ਹੁਣ ਆਪਾਂ ਪਲੇਟ ਵਿੱਚ ਕਰ ਦੇਣਾ ਗਲਾਸ ਨੂੰ ਉਲਟਾ ਤੇ ਇਸ ਨੂੰ ਚੰਗੀ ਤਰ੍ਹਾਂ ਗੋਲ-ਗੋਲ ਘੁਮਾ ਕੇ ਜਿੱਥੇ ਜਿਹੜਾ ਮਸਾਲਾ ਜ਼ਿਆਦਾ ਹੋਵੇ ਉੱਥੇ ਲਿਜਾ ਕੇ ਇਸ ਨੂੰ ਗੋਲ-ਗੋਲ ਘੁਮਾਉਣਾ ਹੈ। ਇਸ ਤਰ੍ਹਾਂ ਅਸੀਂ ਇਸ ਨੂੰ ਚੰਗੀ ਤਰ੍ਹਾਂ ਕੋਟ ਕਰ ਲੈਣਾ ਹੈ। ਹੁਣ ਤੁਸੀਂ ਵੇਖ ਸਕਦੇ ਹੋ ਕਿੰਨਾ ਸੋਹਣਾ ਵਧੀਆ ਇਹ ਕੋਟ ਹੋ ਗਿਆ ਹੈ ਤੇ ਕਲਰ ਵਿੱਚ ਵੀ ਇਸਦਾ ਬਹੁਤ ਹੀ ਵਧੀਆ ਆਇਆ ਹੈ। ਮੈਂ ਆਪਣੇ ਤਿੰਨਾਂ ਗਲਾਸਾਂ ਨੂੰ ਐਵੇਂ ਹੀ ਚੰਗੀ ਤਰ੍ਹਾਂ ਕੋਟ ਕਰ ਲਿਆ। ਹੁਣ ਸਭ ਤੋਂ ਪਹਿਲਾਂ ਅਸੀਂ ਬਣਾਵਾਂਗੇ ਆਪਣਾ Watermelon mojito. ਉਸ ਲਈ ਮੈਂ ਤਰਬੂਜ ਨੂੰ ਛੋਟੇ-ਛੋਟੇ ਪੀਸਿਸ ਦੇ ਵਿੱਚ ਕੱਟ ਲਿਆ। ਹੁਣ ਤਰਬੂਜ ਨੂੰ ਅਸੀਂ ਆਪਣੇ ਗਲਾਸਿਸ ਦੇ ਵਿੱਚ ਫਿਲ ਕਰਾਂਗੇ। ਤੁਸੀਂ ਚਾਹੋ ਤਾਂ ਇਸਦੇ ਬੀਜ ਕੱਢ ਵੀ ਸਕਦੇ ਹੋ, ਨਹੀਂ ਤਾਂ ਤੁਸੀਂ ਬੀਜ ਦੇ ਨਾਲ ਵੀ ਇਸ ਨੂੰ ਪਾ ਸਕਦੇ ਹੋ। ਗਲਾਸ ਦਾ ਅਸੀਂ ਚੌਥਾ ਹਿੱਸਾ ਹੀ ਤਰਬੂਜ ਦੇ ਨਾਲ ਫਿਲ ਕਰਾਂਗੇ, ਜ਼ਿਆਦਾ ਜਾਂ ਘੱਟ ਤੁਸੀਂ ਐਡ ਨਹੀਂ ਕਰਨਾ ਹੈ। ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਐਡ ਕਰਾਂਗੇ ਲੈਮਨ ਜੂਸ। ਇੱਥੇ ਮੈਂ ਇੱਕ ਨਿੰਬੂ ਲਿਆ ਹੈ ਤੇ ਉਸ ਨੂੰ ਅਸੀਂ ਸਿੱਧਾ ਹੀ ਗਲਾਸ ਦੇ ਵਿੱਚ ਅਸੀਂ ਆਪਣਾ ਨਿਚੋੜ ਦੇਵਾਂਗੇ।
ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਐਡ ਕਰਨਾ ਹੈ ਕ੍ਰਸ਼ ਕੀਤਾ ਹੋਇਆ ਪੁਦੀਨਾ। ਪੁਦੀਨੇ ਮੈਂ ਪਹਿਲੇ ਹੀ ਕ੍ਰਸ਼ ਕਰਕੇ ਰੱਖ ਲਿਆ ਸੀਗਾ, ਫਿਰ ਇਹ ਜਲਦੀ ਜਲਦੀ ਜਿਹੜੀ ਸਾਡੇ Mojito ਹੈ ਬਣ ਕੇ ਤਿਆਰ ਹੋ ਜਾਂਦੇ ਆ। ਫਰੈਸ਼ ਪੁਦੀਨਾ ਹੈ ਲਿੱਤਾ ਹੋਇਆ ਮੈਂ। ਹੁਣ ਇਸ 'ਤੇ ਅਸੀਂ ਥੋੜ੍ਹਾ ਜਿਹਾ ਪੁਦੀਨਾ ਅਸੀਂ ਇਹਦੇ ਵਿੱਚ ਪਾ ਦੇਣਾ ਹੈ। ਪੁਦੀਨੇ ਦਾ ਤੁਸੀਂ ਪੇਸਟ ਨਹੀਂ ਬਣਾਉਣਾ ਹੈ। ਇੱਥੇ ਮੈਂ ਅੱਧਾ ਚਮਚ ਪੁਦੀਨਾ ਇਸ ਦੇ ਵਿੱਚ ਪਾ ਦਿੱਤਾ। ਹੁਣ ਅਸੀਂ ਇਸ ਨੂੰ ਕਿਸੇ ਪਤਲੀ ਚੀਜ਼ ਨਾਲ ਕ੍ਰਸ਼ ਕਰ ਲੈਣਾ। ਇੱਥੇ ਮੈਂ ਪਤਲੇ ਵੇਲਣ ਦਾ ਯੂਜ਼ ਕਰਕੇ ਆਪਣੇ ਜਿਹੜਾ ਤਰਬੂਜ ਹੈ ਉਸ ਨੂੰ ਚੰਗੀ ਤਰ੍ਹਾਂ ਕ੍ਰਸ਼ ਕਰ ਲਿਆ। ਬਿਲਕੁਲ ਤੁਸੀਂ ਜੂਸ ਨਹੀਂ ਬਣਾਉਣਾ ਹੈ, ਥੋੜ੍ਹੇ ਥੋੜ੍ਹੇ ਇਸਦੇ ਚੰਕਸ ਰਹਿਣ ਦਿਓ। ਦੂਸਰਾ ਅਸੀਂ ਬਣਾਵਾਂਗੇ Mango mojito ਦੂਸਰੇ ਗਲਾਸ 'ਚ। ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਐਡ ਕਰਨਾ ਹੈ ਨਿੰਬੂ ਦਾ ਰਸ। ਇੱਥੇ ਮੈਂ ਇੱਕ ਨਿੰਬੂ ਲਿਆ ਹੈ ਤੇ ਉਸ ਨੂੰ ਚੰਗੀ ਤਰ੍ਹਾਂ ਨਿਚੋੜ ਕੇ ਗਲਾਸ ਦੇ ਵਿੱਚ ਇਸ ਦਾ ਰਸ ਪਾ ਦਿੱਤਾ ਹੈ। ਤੇ ਉਸ ਦੇ ਬਾਅਦ ਅਸੀਂ ਇਹਦੇ ਵਿੱਚ ਐਡ ਕਰਾਂਗੇ ਅੱਧਾ ਚਮਚ ਪੁਦੀਨੇ ਦੀਆਂ ਕ੍ਰਸ਼ ਕੀਤੀਆਂ ਹੋਈਆਂ ਪੱਤੀਆਂ। ਤੇ ਨਾਲ ਹੀ ਅਸੀਂ ਇਹਦੇ ਵਿੱਚ ਐਡ ਕਰਨਾ ਹੈ ਗਲਾਸ ਦਾ ਚੌਥੇ ਹਿੱਸੇ ਤੱਕ ਅਸੀਂ ਇਹਦੇ ਵਿੱਚ ਐਡ ਕਰਾਂਗੇ ਮੈਂਗੋ ਦਾ ਪਲਪ। ਮੈਂਗੋ ਨੂੰ ਮੈਂ ਚੰਗੀ ਤਰ੍ਹਾਂ ਵਾਸ਼ ਕਰਕੇ ਛਿੱਲ ਕੇ ਗ੍ਰਾਈਂਡ ਕਰ ਲਿਆ ਸੀਗਾ ਤੇ ਅਸੀਂ ਇਹਦਾ ਪਲਪ ਇਹਦੇ ਵਿੱਚ ਪਾ ਦੇਣਾ ਹੈ। ਇੰਨਾ ਕੁ ਅਸੀਂ ਸੈਕਿੰਡ ਗਲਾਸ 'ਚ ਪਾਉਣਾ ਹੈ। ਫਸਟ ਤੇ ਸੈਕਿੰਡ ਗਲਾਸ ਸਾਡਾ ਹਾਫ ਰੈਡੀ ਹੈ। ਹੁਣ ਅਸੀਂ ਆਪਣੇ ਆ ਜਾਂਦੇ ਹਾਂ ਤੀਸਰੇ ਗਲਾਸ ਤੇ। ਤੀਸਰੇ ਗਲਾਸ ਵਿੱਚ ਸਭ ਤੋਂ ਪਹਿਲਾਂ ਅਸੀਂ ਪਾਣੀ ਹੈ ਪੁਦੀਨੇ ਦੀਆਂ ਪੱਤੀਆਂ, ਇਹ ਵੀ ਅੱਧੇ ਚਮਚ ਦੇ ਕਰੀਬ ਸੀਗੀਆਂ। ਤੇ ਨਾਲ ਹੀ ਅਸੀਂ ਇਹਦੇ ਵਿੱਚ ਐਡ ਕਰਨਾ ਹੈ ਇੱਕ ਨਿੰਬੂ ਦਾ ਰਸ। ਹੁਣ ਤੁਸੀਂ ਵੇਖ ਸਕਦੇ ਹੋ ਮੈਂ ਆਪਣੇ ਨਿੰਬੂ ਦੇ ਰਸ ਨੂੰ ਚੰਗੀ ਤਰ੍ਹਾਂ ਗਲਾਸ ਦੇ ਵਿੱਚ ਪਾ ਲਿਆ ਹੈ। ਹੁਣ ਅਸੀਂ ਨੈਕਸਟ ਸਟੈਪ ਕਰਨਾ ਹੈ, ਇਹਦੇ ਵਿੱਚ ਕਰਨੀ ਹੈ ਸ਼ੂਗਰ ਐਡ। ਮੈਂ ਇੱਥੇ ਲੈ ਰਹੀ ਹਾਂ ਦੇਸੀ ਖੰਡ, ਤੁਸੀਂ ਸ਼ੂਗਰ ਦਾ ਪਾਊਡਰ ਯੂਜ਼ ਕਰਿਓ, ਫਿਰ ਤੁਹਾਨੂੰ ਘੋਲਣ ਨੂੰ ਈਜ਼ੀਲੀ ਹੁੰਦਾ ਹੈ। ਇੱਥੇ 1.5 ਚਮਚ ਅਸੀਂ ਫਸਟ ਤੇ ਸੈਕਿੰਡ ਗਲਾਸ ਦੇ ਵਿੱਚ ਪਾ ਦੇਵਾਂਗੇ ਸ਼ੂਗਰ ਨੂੰ ਤੇ 2 ਚਮਚ ਅਸੀਂ ਭਰ ਕੇ ਪਾਣੀ ਹੈ ਆਪਣੇ ਤੀਸਰੇ ਗਲਾਸ ਦੇ ਵਿੱਚ, ਕਿਉਂਕਿ ਫਸਟ ਤੇ ਸੈਕਿੰਡ ਗਲਾਸ ਅਸੀਂ ਫਰੂਟ ਯੂਜ਼ ਕਰ ਰਹੇ ਹਾਂ ਤੇ ਫਰੂਟ ਵਿੱਚ ਵੀ ਆਪਣੀ ਮਿਠਾਸ ਹੁੰਦੀ ਹੀ ਹੈ, ਇਸ ਲਈ ਅਸੀਂ ਉਹਦੇ ਵਿੱਚ ਘੱਟ ਐਡ ਕੀਤਾ। ਤੇ ਹੁਣ ਅਸੀਂ ਇਸ ਨੂੰ ਇੱਕ ਚਮਚ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ। ਵਾਰੀ-ਵਾਰੀ ਅਸੀਂ ਤਿੰਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਜਦੋਂ ਸਾਡੀ ਚੀਨੀ ਚੰਗੀ ਤਰ੍ਹਾਂ ਮਿਕਸ ਹੋ ਜਾਵੇ, ਫਿਰ ਅਸੀਂ ਇਹਦੇ ਵਿੱਚ ਐਡ ਕਰਨਾ ਹੈ ਅੱਧਾ ਚਮਚ ਚਾਟ ਮਸਾਲਾ। ਫਸਟ ਤੇ ਥਰਡ ਗਲਾਸ ਵਿੱਚ ਅਸੀਂ ਚਾਟ ਮਸਾਲਾ ਐਡ ਕਰਾਂਗੇ। ਸੈਕਿੰਡ ਗਲਾਸ ਵਿੱਚ ਆਪਸ਼ਨਲ ਹੈ, ਤੁਹਾਡਾ ਮਨ ਕਰੇ ਤਾਂ ਐਡ ਕਰੋ, ਨਹੀਂ ਰਹਿਣ ਦਿਓ। ਤੇ ਨਾਲ ਹੀ ਅਸੀਂ ਅੱਧਾ ਚਮਚ ਪਾਣਾ ਹੈ ਕਾਲਾ ਨਮਕ ਪਹਿਲੇ ਤੇ ਤੀਜੇ ਗਲਾਸ ਦੇ ਵਿੱਚ। ਦੂਜੇ ਵਿੱਚ ਅਵੋਇਡ ਕਰਿਓ ਪਾਣਾ, ਪਹਿਲੇ ਤੇ ਤੀਜੇ ਗਲਾਸ ਤੁਸੀਂ ਜ਼ਰੂਰ ਪਾਇਓ। ਤੇ ਇਹਨਾਂ ਨੂੰ ਹੁਣ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ। ਹੁਣ ਸਾਡੇ ਜਿਹੜੇ ਸੋਲਟ ਹੈ ਮਿਕਸ ਹੋ ਗਏ ਨੇ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਆਈਸ ਕਿਊਬਸ। ਹੁਣ ਤਿੰਨਾਂ ਗਲਾਸਿਸ ਵਿੱਚ ਅਸੀਂ ਆਈਸ ਕਿਊਬਸ ਐਡ ਕਰ ਦਿੱਤੀ ਆ।
ਹੁਣ ਅਸੀਂ ਇਹਦੇ ਵਿੱਚ ਐਡ ਕਰਨਾ ਹੈ ਥੋੜਾ ਥੋੜਾ ਪਾਣੀ। ਪਹਿਲੇ ਗਲਾਸ 'ਚ ਅਸੀਂ ਅੱਧਾ ਗਲਾਸ ਜਿੰਨਾ ਪਾਣੀ ਐਡ ਕਰ ਦਵਾਂਗੇ ਤੇ ਤੀਜੇ 'ਚ ਵੀ, ਦੂਜੇ ਵਿੱਚ ਤੁਸੀਂ ਨਹੀਂ ਐਡ ਕਰਨਾ ਹੈ। ਹੁਣ ਅਸੀਂ ਆਪਣੇ ਸੈਕਿੰਡ ਗਲਾਸ ਤੇ ਜਿੱਥੇ ਤੱਕ ਸਾਡਾ ਪਲਪ ਹੈ, ਉੱਥੇ ਤੱਕ ਅਸੀਂ ਆਪਣੇ ਦੂਜੇ ਤੇ ਤੀਜੇ ਗਲਾਸ ਦੇ ਵਿੱਚ ਪਾ ਦੇਣਾ ਹੈ ਪਾਣੀ ਤੇ ਨਾਲ ਹੀ ਕਰ ਦਵਾਂਗੇ ਇਹਨਾਂ ਨੂੰ ਮਿਕਸ। ਬਸ ਹੁਣ ਸਾਡਾ ਲਾਸਟ ਸਟੈਪ ਰਹਿ ਗਿਆ ਹੈ, ਉਹ ਹੈ ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਸੋਡਾ। ਤੁਸੀਂ ਸੋਡਾ ਜਾਂ ਸਪਰਾਈਟ ਕੁਝ ਵੀ ਐਡ ਕਰ ਸਕਦੇ ਹੋ। ਮੈਂ ਇੱਥੇ ਲੈ ਰਹੀ ਹਾਂ ਸੋਡਾ ਵਾਟਰ। ਹੁਣ ਅਸੀਂ ਪਹਿਲਾਂ ਆਪਣੇ ਫਸਟ ਗਲਾਸ 'ਚ ਐਡ ਕਰਾਂਗੇ। ਤੁਸੀਂ ਵੇਖ ਸਕਦੇ ਹੋ ਕਿੰਨੇ ਵਧੀਆ ਇਸ ਦੇ ਉੱਪਰ ਬਬਲਸ ਆ ਰਹੇ ਨੇ। ਹੁਣ ਕਰ ਦੇਣਾ ਅਸੀਂ ਆਪਣੇ ਸੈਕਿੰਡ ਗਲਾਸ 'ਚ ਵੀ ਤੇ ਨਾਲ ਹੀ ਆਪਾਂ ਆਪਣੇ ਥਰਡ ਗਲਾਸ ਦੇ ਵਿੱਚ ਵੀ ਐਡ ਕਰ ਦੇਣਾ। ਜਦੋਂ ਇਹਦੇ ਬਬਲਸ ਥੋੜੇ ਨੀਚੇ ਜਾਣ, ਫਿਰ ਤੁਸੀਂ ਇਹਦੇ ਵਿੱਚ ਥੋੜਾ ਜਿਹਾ ਹੋਰ ਵੀ ਐਡ ਕਰ ਸਕਦੇ ਹੋ। ਸੋਡਾ ਪਾਉਣ ਤੋਂ ਬਾਅਦ ਅਸੀਂ ਇਹਨਾਂ ਨੂੰ ਇੱਕ ਵਾਰ ਚੰਗੀ ਤਰ੍ਹਾਂ ਮਿਕਸ ਕਰਨਾ ਹੈ, ਤਾਂ ਜੋ ਜਿਹੜਾ ਸਾਡਾ ਸਾਰਾ ਮਟੀਰੀਅਲ ਹੈ ਜੋ ਅਸੀਂ ਗਲਾਸਿਸ ਵਿੱਚ ਪਾਇਆ ਹੈ, ਉਹ ਆਪਸ ਵਿੱਚ ਮਿਕਸਅਪ ਹੋ ਜਾਣ। ਇਸ ਲਈ ਤੁਸੀਂ ਇੱਕ ਵਾਰ ਇਸ ਨੂੰ ਚੰਗੀ ਤਰ੍ਹਾਂ ਸੋਡਾ ਪਾਉਣ ਤੋਂ ਬਾਅਦ ਘੁਮਾ ਦਿਓ। ਹੁਣ ਅਸੀਂ ਆਪਣੀ ਗਲਾਸਿਸ ਦੀ ਕਰਾਂਗੇ ਲਾਸਟ ਟੱਚਅਪ। ਉਸ ਲਈ ਅਸੀਂ ਪੁਦੀਨੇ ਦੇ ਪੱਤੀਆਂ ਜਿਹੜੀ ਸਾਈਡ ਤੇ ਫੈਲੀਆਂ ਹੋਵੀਆਂ, ਉਹ ਲਵਾਂਗੇ ਤੇ ਇਸ ਨੂੰ ਗਲਾਸਿਸ ਦੀ ਇੱਕ ਸਾਈਡ 'ਤੇ ਅਸੀਂ ਚੰਗੀ ਤਰ੍ਹਾਂ ਰੱਖ ਦਵਾਂਗੇ, ਕਿਉਂਕਿ ਹੁਣ ਉਹ ਗਲਾਸ ਦੇ ਉੱਪਰ ਬਬਲਸ ਨੇ ਤਾਂ ਇਹ ਉੱਪਰ ਹੀ ਤੈਰਦੀਆਂ ਰਹਿੰਦੀਆਂ। ਹੁਣ ਤੁਸੀਂ ਸਾਰੇ ਗਲਾਸਿਸ 'ਚ ਇੱਕ ਡਾਇਰੈਕਸ਼ਨ ਵਿੱਚ ਇਹ ਪੱਤੀਆਂ ਰੱਖਣੀਆਂ ਹੈ। ਤੇ ਨਿੰਬੂ ਦੇ ਸਲਾਈਸਿਸ ਨੂੰ ਮੈਂ ਰਾਊਂਡ ਸ਼ੇਪ ਵਿੱਚ ਕੱਟ ਲਿਆ ਸੀਗਾ ਤੇ ਇਸ ਦੇ ਸੈਂਟਰ ਵਿੱਚ ਅਸੀਂ ਕੱਟ ਲਗਾ ਕੇ ਆਪਣੇ ਗਲਾਸਿਸ ਦੀ ਐਜਿਸ ਤੇ ਇਸ ਨੂੰ ਚੰਗੀ ਤਰ੍ਹਾਂ ਲਗਾ ਦੇਵਾਂਗੇ। ਇੱਕ ਡਾਇਰੈਕਸ਼ਨ ਵਿੱਚ ਹੀ ਤੁਸੀਂ ਆਪਣੇ ਸਾਰੇ ਨਿੰਬੂਆਂ ਨੂੰ ਲਗਾਉਣਾ ਹੈ, ਤਾਂ ਹੀ ਵੇਖਣ ਨੂੰ ਸੋਹਣੇ ਲੱਗਦੇ ਨੇ। ਹੁਣ ਤੁਸੀਂ ਵੇਖ ਸਕਦੇ ਹੋ ਸਾਡੇ ਜਿਹੜੇ ਗਲਾਸ ਹੈ ਉਹ ਚੰਗੀ ਤਰ੍ਹਾਂ ਡੈਕੋਰੇਟ ਹੋ ਗਏ ਨੇ ਤੇ ਵੇਖਣ ਨੂੰ ਕਿੰਨੇ ਸੋਹਣੇ ਲੱਗਦੇ ਨੇ। ਜੇ ਚੀਜ਼ ਵੇਖਣ ਨੂੰ ਸੋਹਣੀ ਲੱਗਦੀ ਹੈ ਤਾਂ ਪੀਣ ਨੂੰ ਉਹ ਸਵਾਦ ਹੁੰਦੀ ਹੀ ਹੈ। ਤੁਸੀਂ ਵੀ ਇਹਨਾਂ ਮੋਹੀਟੋਜ਼ ਦੀ ਰੈਸਿਪੀਜ਼ ਨੂੰ ਆਪਣੇ ਘਰੇ ਜ਼ਰੂਰ ਟਰਾਈ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਤਿੰਨਾਂ ਰੈਸਿਪੀਜ਼ ਵਿੱਚੋਂ ਕਿਹੜੀ ਰੈਸਿਪੀ ਸਭ ਤੋਂ ਵਧੀਆ ਲੱਗੀ। ਇਸ ਰੈਸਿਪੀਜ਼ ਦੀ ਹੈਲਪ ਦੇ ਨਾਲ ਤੁਸੀਂ ਇੱਕ ਟਾਈਮ ਤੇ ਤਿੰਨ ਟਾਈਪ ਦੇ Mojito ਬਣਾ ਕੇ ਤਿਆਰ ਕਰ ਸਕਦੇ ਹੋ। ਇਹ ਘਰੇ ਬਣੇ ਹੋਏ Mojito ਨੇ, ਵਧੀਆ ਨੇ। ਤੁਸੀਂ ਆਪਣੀ ਦੇਖ ਰੇਖ ਵਿੱਚ ਸਾਫ਼ ਸੁਥਰੇ ਢੰਗ ਨਾਲ ਆਪਣੀ ਰਿਫਰੈਸ਼ਮੈਂਟ drinks ਤਿਆਰ ਕਰਕੇ ਪੀ ਸਕਦੇ ਹੋ। ਆਪਣੇ ਬੱਚਿਆਂ ਨੂੰ, ਆਪਣੇ ਫੈਮਿਲੀ ਮੈਂਬਰਸ ਨੂੰ, ਤੁਹਾਡੀ ਕਿਟੀ ਪਾਰਟੀਜ਼ ਹੋਣ, ਹੁਣ ਸਮਰ ਦਾ ਸੀਜ਼ਨ ਚੱਲ ਰਿਹਾ ਹੈ ਤੇ ਇਹੋ ਜਿਹੀਆਂ ਡਰਿੰਕਾਂ ਤੁਸੀਂ ਆਪਣੇ ਘਰੇ ਬਣਾਓ ਤੇ ਬੱਚਿਆਂ ਨੂੰ ਤੇ ਆਪਣੇ ਫੈਮਿਲੀ ਮੈਂਬਰਸ ਨੂੰ ਖੁਸ਼ ਕਰੋ। ਅਗਰ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਨਾ, ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਹੁਣ ਆਪਾਂ ਮਿਲਦੇ ਹਾਂ ਨੈਕਸਟ ਰੈਸਿਪੀ 'ਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।